ਬੱਚਿਓ, ਆਪਾਂ ਚੌਪਈ ਸਾਹਿਬ ਦੀ ਸੰਥਿਆ ਕਰ ਰਹੇ ਹਾਂ ਤੇ ਨਾਲ ਵਿਸਰਾਮ। ਤੁਸੀਂ ਵੇਖ ਰਹੇ ਹੋ ਪੰਕਤੀ, ਆਪ ਆਪਣੀ ਬੁੱਧ ਹੈ ਜੇਤੀ, ਆਪਣੀ ਤੇ ਵਿਸਰਾਮ ਲਾਉਣਾ ਹੈ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ, ਦੂਜੇ ਭਿੰਨ ਤੇ ਆਣ ਕੇ ਵਿਸਰਾਮ ਲਾਉਣਾ ਹੈ। ਵਰਨਤ ਭਿੰਨ ਭਿੰਨ ਤੋਹੇ ਤੇਤੀ, ਤੋਹੇ ਉਚਾਰਨ ਕਰਨਾ, ਤੱਤੇ ਔਂਕੜ ਹਾਏ ਸਿਆਰੀ, ਤੋਹੇ ਤੇਤੀ। ਤੁਮਰਾ ਲਖਾ ਨਾ ਜਾਏ ਪਸਾਰਾ, ਜਾਏ ਤੇ ਵਿਸਰਾਮ ਲਾਉਣਾ ਹੈ। ਇਸ ਨੂੰ ਲੱਖਾ ਨਹੀਂ ਬੋਲਣਾ, ਲਖਾ। ਤੁਮਰਾ ਲਖਾ ਨਾ ਜਾਏ ਪਸਾਰਾ, ਕਿਹ ਬਿਧ ਸਜਾ, ਸਜਾ ਤੇ ਵਿਸਰਾਮ ਲਾਉਣਾ ਹੈ, ਸੱਜਾ ਨਹੀਂ ਬੋਲਣਾ, ਸਜਾ। ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਸਮਝ ਲੱਗੀ ਸਾਰੀ ਪੰਕਤੀ ਦੀ?
ਹਾਂਜੀ।
ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹੇ ਤੇਤੀ। ਤੁਮਰਾ ਲਖਾ ਨਾ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਆਪਾਂ ਅੱਜ ਦੋ ਸ਼ਲੋਕਾਂ ਦੀ ਇਹਦੀ ਸੰਥਿਆ ਕਰਾਉਣੀ ਹੈ। ਸਮਝ ਲੱਗੀ ਸਾਰੀ?
ਹਾਂਜੀ।
ਤੇ ਅਗਲੀ ਪੌੜੀ ਸ਼ੁਰੂ ਹੁੰਦੀ ਹੈ ਚੌਪਈ ਸਾਹਿਬ ਦੀ, ਏਕੈ ਰੂਪ ਅਨੂਪ ਸਰੂਪਾ। ਏਕੈ ਉਚਾਰਨ ਕਰਨਾ, ਕੱਕੇ ਲੱਗੀਆਂ ਦਲਾਵਾਂ। ਏਕੈ, ਹਾਂ, ਤੇ ਰੂਪ ਤੇ ਵਿਸਰਾਮ ਲਾਉਣਾ।
ਏਕੈ, ਠੀਕ।
ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ, ਭਇਓ ਤੇ ਵਿਸਰਾਮ ਹੈ। ਭਇਓ ਉਚਾਰਨ ਕਰਨਾ, ਆਪਾਂ ਪਿੱਛੇ ਵੀ ਪੜ੍ਹ ਕੇ ਗਏ ਆ ਕਿ ਇੱਥੇ ਭੱਬਾ ਤੇ ਜਈਏ ਹੁੜ ਲੱਗਾ ਹੈ। ਤੇ ਉਚਾਰਨ ਦਾ ਜਿਹੜਾ ਸੌਖਾ ਤਰੀਕਾ ਹੈ, ਭੱਬਾ ਈੜੀ ਸਿਆਰੀ ਊੜੇ ਦਾ ਮੂੰਹ ਖੁੱਲ੍ਹਾ ਹੈ। ਭੱਬਾ ਈੜੀ ਸਿਆਰੀ ਊੜੇ ਦਾ ਮੂੰਹ ਖੁੱਲ੍ਹਾ, ਭਇਓ।
ਭਇਓ।
ਹਾਂ, ਰੰਕ ਭਇਓ ਰਾਵ ਕਹੀ ਭੂਪਾ, ਭਇਓ ਤੇ ਵਿਸਰਾਮ ਹੈ। ਅੰਡਜ ਜੇਰਜ, ਜੇਰਜ ਤੇ ਵਿਸਰਾਮ ਲਾਉਣਾ ਹੈ। ਅੰਡਜ ਜੇਰਜ ਸੇਤਜ ਕੀਨੀ, ਜੇਰਜ ਤੇ ਵਿਸਰਾਮ ਲਾ ਕੇ ਸੇਤਜ ਕੀਨੀ। ਉਤ ਭੁਜ ਖਾਨ, ਖਾਨ ਤੇ ਵਿਸਰਾਮ ਹੈ। ਉਤ ਭੁਜ ਖਾਨ ਬਹੁਰ ਰਚ ਦੀਨੀ। ਇਹ ਜਿਹੜਾ ਬਹੁਰ ਲਿਖਿਆ ਇੱਥੇ, ਜਿਹੜਾ ਰਾਰਾ ਹੈ, ਇਸ ਨੂੰ ਪੂਰਾ ਉਚਾਰਨ ਕਰਨਾ ਹੈ। ਕਈ ਸੰਗਤਾਂ ਕਾਹਲ ਦੇ ਵਿੱਚ ਰਾਰਾ ਪੂਰਾ ਨਹੀਂ ਉਚਾਰਨ ਕਰਦੀਆਂ, ਉਤ ਭੁਜ ਖਾਨ ਬਹੁ ਬਹੁ ਪੜ੍ਹ ਜਾਂਦੀਆਂ।
ਬਹੁਰ।
ਬਹੁਰ।
ਹਾਂ, ਰਾਰਾ ਪੂਰਾ ਬੋਲ ਕੇ ਫਿਰ ਅਗਲਾ ਰਚ ਪੜਨਾ ਹੈ। ਉਤਭੁਜ ਖਾਨ ਬਹੁਰ ਰਚ ਦੀਨੀ। ਸਮਝ ਲੱਗੀ ਸਾਰੀ ਪੰਕਤੀ ਦੀ?
ਹਾਂਜੀ।
ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਲੱਗੀ ਸਮਝ ਸਾਰੀ?
ਹਾਂਜੀ।
ਵਿਸਰਾਮਾਂ ਦਾ ਪਤਾ ਲੱਗ ਗਿਆ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।